ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਸੂਈ ਸਵਾਈ ਵੈੜ ਸੇਲ ਲਈ ਲੈ ਕੇ ਆਏ ਆ। ਸੂਈ ਨੂੰ ਬਾਈ ਜੀ ਨੂੰ ਦੋ ਮਹੀਨੇ ਹੋ ਗਏ। ਹੁਣ ਇਸ ਟਾਈਮ ਜਿਹੜਾ ਦੁੱਧ ਰੈਡੀ ਹੈ ਇਹਦੇ ਥੱਲੇ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਇਸ ਰੈਡੀ ਆ। ਕੱਦ ਕਾਠ ਪੂਰਾ ਫੁੱਲ ਆ। ਅਡਰ ਚੈੱਕ ਕਰਾ ਦਿੰਨੇ ਆ, ਪਿੱਛੇ ਤੋਂ ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਅਡਰ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ। ਸੱਜਰ ਨੇ ਬਾਈ ਜੀ ਬਾਈ ਤੇਈ ਕਿਲੋ ਦੁੱਧ ਦਿੱਤਾ ਤੇ ਫੇਸ ਬਿਊਟੀ ਚੈੱਕ ਕਰੋ ਬੈੜ ਦੀ। ਥਣ ਤੁਹਾਨੂੰ ਦੇਖ ਸਕਦੇ ਹੋ, ਹੱਥੀਂ ਚਵਾਈ ਵਾਲਾ ਥਣ ਆ ਤੇ ਪੂਰੀ ਸੀਲ ਠੰਡੀ ਆ। ਦੋ ਮਹੀਨਿਆਂ ਦੀ ਸੂਈ ਵੀ ਆ ਬਾਈ ਜੀ ਪੂਰੀ। ਮਗਰ ਆ ਗਈ ਤੇ ਬੱਸੀ ਬਹੁਤ ਸੋਹਣੀ ਆ, ਬੱਸੀ ਤੁਹਾਨੂੰ ਚੈੱਕ ਕਰਵਾ ਦਿੰਨੇ, ਦੇਖ ਸਕਦੇ ਹੋ, ਪੂਰੀ ਟੌਪ ਦੀ ਬੱਸੀ ਹੈਗੀ ਮਗਰ ਇਹਦੇ। ਤੇ ਦੋ ਮਹੀਨੇ ਦੀ ਸੂਈ ਵੀ। ਅੱਜ ਤਰੀਕ ਗਿਆਰਾਂ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦੁਪਹਿਰੇ ਇੱਕ ਵਜੇ ਵੀਡੀਓ ਕਵਰ ਕਰ ਰਹੇ ਹਾਂ। ਜਿਵੇਂ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਪ੍ਰਾਈਜ਼ ਇਹਦਾ ਮੁੱਲ ਕਰਾਉਣ ਨੂੰ ਪਚਵੰਜਾ ਕਰਾ ਲਓ, ਚਾਹੇ ਕਰਾ ਲਓ ਜੀ ਪੰਜਾਹ, ਬਸ ਲੈਣ ਦੇਣ ਉਣੰਜਾ ਹਜ਼ਾਰ ਦੀ ਵੈੜ ਦੇ ਦਾਂਗੇ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਫੋਨ ਤੇ ਸੰਪਰਕ ਕਰਿਓ। ਸਾਰੇ ਮੇਰੇ ਵੀਰਾਂ ਦਾ ਵੀਡੀਓ ਨੂੰ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਦੇ ਨਾਲ।